ਔਰ ਪੰਥ ਦੀ ਨੁਮਾਇੰਦਾ ਜਥੇਬੰਦੀ ਦੇ ਪ੍ਰਧਾਨ ਔਰ ਮੇਰੇ ਵੱਡੇ ਭਰਾ ਸਰਦਾਰ Sukhbir Singh Badal ਦਾ ਆਪਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਸਾਡੇ ਘਰ ਆਉਣ ਤੇ ਬਹੁਤ ਜੀ ਆਇਆਂ ਕਹਿਣਾ। ਔਰ ਅੱਜ ਇੰਨੀ ਖੁਸ਼ੀ ਆ ਕਿ ਅਸੀਂ Badal ਸਾਹਿਬ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ। ਕੋਈ ਅਹੁਦੇ ਦੀ ਸਾਨੂੰ ਨਾ ਭੁੱਖ ਆ, ਨਾ ਕੋਈ ਡਿਮਾਂਡ ਆ। ਔਰ ਜਿਸ ਤਰ੍ਹਾਂ ਇਹਨਾਂ ਨੇ ਹੁਣ Akalidal 'ਚ ਦਰਜਾ ਬਦਰਜਾ ਵਰਕਰਾਂ ਦਾ ਮਾਣ ਸਨਮਾਨ ਤੇ ਪੰਥਕ ਮੁੱਦਿਆਂ ਦੀ ਅਗਵਾਈ ਕਰਨੀ ਸ਼ੁਰੂ ਕੀਤੀ ਹੈ, ਤਾਂ ਮੈਨੂੰ ਇਹ ਕਹਿਣ 'ਚ ਗੁਰੇਜ਼ ਨਹੀਂ ਕਿ ਉਹ ਦਿਨ ਦੂਰ ਨਹੀਂ ਹੈ ਜਦੋਂ Punjab ਤੇ ਪੰਥ ਦੀ ਅਗਵਾਈ ਕਰਨ ਲਈ ਲੋਕ ਸਰਦਾਰ Sukhbir Singh Badal ਨੂੰ ਮੁੱਖ ਮੰਤਰੀ ਬਣਾਉਣਗੇ। ਬੋਲੇ ਸੋ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਅੱਜ ਸਰਦਾਰ Sukhbir Singh Badal ਸਾਡੇ ਗ੍ਰਹਿ ਵਿਖੇ ਆਏ ਨੇ ਔਰ ਇਹ ਸਾਡੀ ਪੰਜ ਦਹਾਕਿਆਂ ਦੀ ਪਰਿਵਾਰਾਂ ਦੀ ਜਿਹੜੀ ਸਾਂਝ ਆ, ਉਹ ਇੱਕ ਨਵੇਂ ਆਗਾਜ਼ ਤੇ ਆ। ਇਸ ਲਈ ਹੁਣ ਸਰਦਾਰ Sukhbir Singh Badal ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਹੋ ਗਿਆ ਜੀ ਸਾਰਾ ਕੁਝ। ਫੋਟੋ ਨਾਲ ਲੈ ਲਓ, ਵਧੀਆ। ਸਰੋਪਾ ਪਾਉਣ ਦੀ ਲੋੜ ਨਹੀਂ, ਪਹਿਲੇ ਦਿਲ ਸੀ। ਅੱਜ Badal ਪਰਿਵਾਰ ਵਾਸਤੇ ਖਾਸ ਕਰਕੇ ਤੇ Shiromani Akali Dal ਵਾਸਤੇ ਸਾਨੂੰ ਬੜਾ ਸਾਡੇ ਵਾਸਤੇ ਖੁਸ਼ੀ ਹੈ ਕਿ ਵੱਡੇ Badal ਸਾਹਿਬ ਦੇ ਪੂਰੀ ਜ਼ਿੰਦਗੀ ਦੇ ਸਾਥੀ ਸਰਦਾਰ ਜਗਦੀਸ਼ ਸਿੰਘ ਗਰਚਾ ਜੀ ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਸਾਰੇ ਹੀ ਵਾਪਸ Shiromani Akali Dal ਥੱਲੇ ਵਾਪਸ ਘਰ ਆਏ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਵੱਡੇ Badal ਸਾਹਿਬ ਨਾਲ ਇਹਨਾਂ ਦਾ ਉਹ ਸਾਥ ਸੀ, ਉਹ ਸਮੇਂ ਦਾ ਸਾਥ ਸੀ ਜਦੋਂ ਸਵੇਰੇ ਘਰੋਂ ਨਿਕਲਦੇ ਸੀ ਉਦੋਂ ਡਰ ਲੱਗਦਾ ਸੀ ਕਿ ਰਾਤ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ।
ਵੱਡੇ Badal ਸਾਹਿਬ ਦੇ ਗੱਡੀ ਵਿੱਚ ਆਪ ਬਹਿ ਕੇ, ਲੈਫਟ ਰਾਈਟ ਰਹਿ ਕੇ, ਆਪਣੀ ਜਾਨ ਹਥੇਲੀ ਤੇ ਰੱਖ ਕੇ, ਛਾਤੀ ਤਾਣ ਕੇ ਬਹਿਣ ਵਾਲੇ ਉਹ ਪਰਿਵਾਰਾਂ ਚੋਂ ਸੀ। ਕੋਈ ਕਾਰਨ ਆਪਣੇ ਤੋਂ ਅਲੱਗ ਹੋਏ, ਪਰ ਮੈਂ ਦਿਲੋਂ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਾ ਪਰਿਵਾਰ ਇਕੱਠਾ ਹੋਇਆ। ਮੇਰੀ ਕੋਸ਼ਿਸ਼ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਤੇ ਮੈਂ ਸਾਰਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਅੱਜ ਸਾਰੇ ਪੰਜਾਬੀਆਂ ਨੂੰ, ਪਾਰਟੀ ਦੇ ਪੁਰਾਣੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਆਉਣ ਦੀ ਲੋੜ ਹੈ, ਕਿਉਂਕਿ ਜਿਹੋ ਜਿਹੀਆਂ ਦਿੱਲੀ ਦੀਆਂ ਪਾਰਟੀਆਂ ਨੇ Punjab ਦੀ ਤਬਾਹੀ ਕਰਾ ਕੀਤੀ ਹੈ, ਦਿੱਲੀ ਦੀਆਂ ਜਿਹੜੇ ਨੈਸ਼ਨਲ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਕਬਜ਼ਾ ਕਰਨ ਵਾਸਤੇ ਆਉਂਦੀਆਂ, ਲੁੱਟਣ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ, ਦਿਲ ਜਿੱਤਣ ਵਾਸਤੇ ਨਹੀਂ। ਉਹਨਾਂ ਵਾਸਤੇ ਜਿਵੇਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਦੇਸ਼ ਵਿੱਚ ਆਈ ਸੀ, ਕੋਈ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਨਹੀਂ, ਦੇਸ਼ ਤੋਂ ਲੁੱਟਣ ਵਾਸਤੇ ਆਈ ਸੀ, ਦੇਸ਼ ਦਾ ਖਜ਼ਾਨਾ ਖਤਮ ਕਰਨ ਵਾਸਤੇ ਆਈ ਸੀ। ਉਹੀ ਰੋਲ ਆ ਸਾਰੀਆਂ ਨੈਸ਼ਨਲ ਪਾਰਟੀ ਦੇ। Akalidal ਜੋ ਕੱਲੀ ਆਪਣੀ Punjab ਦੀ ਕੌਮ ਦੀ, ਪੰਥ ਦੀ, ਪੰਜਾਬੀਆਂ ਦੀ ਨੁਮਾਇੰਦਾ ਜਥੇਬੰਦੀ ਹੈ, ਉਹਦੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਸੀਂ ਤੁਹਾਡੇ ਆਂ, ਤੁਹਾਡੇ ਦੁੱਖ ਸੁੱਖ ਦੇ ਸਾਥੀ ਆਂ, ਤੁਹਾਡੇ ਵਿੱਚੋਂ ਹੀ ਅਸੀਂ ਨਿਕਲੇ ਆਂ ਤੇ ਫੈਸਲੇ Punjab ਦੇ ਜੋ ਹੱਕ ਦੀ ਕਰਨਾ ਹੈ, ਜਿਹੜੀਆਂ ਦੂਜੀਆਂ ਪਾਰਟੀਆਂ ਉਹ ਫੈਸਲੇ ਕਰਦੀਆਂ ਜੋ ਉਹਨਾਂ ਦੇ ਹੁਕਮਰਾਨ ਕਹਿੰਦੇ ਆ। ਇਸ ਕਰਕੇ ਜੋ ਹਾਲਾਤ Punjab ਦੇ ਅੱਜ ਹੈ, ਅੱਜ ਗੈਂਗਸਟਰ Punjab 'ਚ ਰਾਜ ਕਰ ਰਿਹਾ, ਲੁੱਟ ਖੋਹ ਹੋਈਆਂ, ਡਕੈਤੀਆਂ, ਮੈਨੂੰ ਲੱਗਦਾ ਅੱਧੇ ਲੁਧਿਆਣੇ ਨੇ ਫਿਰੌਤੀਆਂ ਦਿੱਤੀਆਂ, ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ, ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਰ ਕਰੂੰਗਾ, Punjab ਵਿੱਚ Shiromani Akali Dal ਦੇ ਰਾਜ ਆਉਣ ਤੇ ਇੱਕ ਗੈਂਗਸਟਰ ਨਹੀਂ ਰਹੂਗਾ Punjab 'ਚ। ਮੈਂ ਤੁਹਾਨੂੰ ਅੱਜ ਦੱਸਦਾ, ਨਾ ਉਹਨਾਂ ਦੇ ਸਮਰਥਕ ਰਹਿਣਗੇ। Punjab ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਉਹ ਵਾਪਸ ਲੈ ਕੇ ਆਵਾਂਗੇ। ਨਾਲੇ ਨਸ਼ੇ ਖਤਮ ਕਰਨੇ, ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ ਇੱਕ ਪ੍ਰਾਇਓਰਟੀ ਹੈ। ਦੇਖੋ, Punjab ਬਹੁਤ ਪਿੱਛੇ ਚਲਾ ਗਿਆ। ਜਿੰਨੀ ਵੀ Development ਹੋਈ ਹੈ ਉਦੋਂ ਹੀ ਹੋਈ ਹੈ ਜਦੋਂ Punjab ਵਿੱਚ Shiromani Akali Dal ਦਾ ਰਾਜ। ਤੁਸੀਂ ਸਾਰੇ ਲੁਧਿਆਣੇ ਵਾਲਾ media ਇੱਥੇ ਬੈਠਾ ਹੈ, ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ, ਭਾਵੇਂ ਕੋਈ ਓਵਰਬ੍ਰਿਜ ਬਣਿਆ, ਭਾਵੇਂ ਕੋਈ ਸੜਕਾਂ ਬਣੀਆਂ, ਭਾਵੇਂ ਸੀਵਰੇਜ ਪਿਆ ਹੈ, ਭਾਵੇਂ ਬਿਊਟੀਫਿਕੇਸ਼ਨ ਹੋਈ ਹੈ, ਇੱਕ ਇੱਕ ਚੀਜ਼ ਕੱਲੀ Shiromani Akali Dal ਨੇ ਬਣਾਈ ਹੈ। ਇੱਕ ਵੀ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਰਾਜ ਰਿਹਾ, ਆ ਤਿੰਨ ਸਾਲ ਠੱਗਾਂ ਦਾ ਰਾਜ ਹੈ, ਝਾੜੂ ਵਾਲਿਆਂ ਦਾ। ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇੱਟ ਲਾਈ ਹੋਏ? ਲਾਉਣੇ ਕੀ ਸੀ, ਬਰਬਾਦ ਕਰਤਾ Punjab. ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ, ਜੇ ਆਪਾਂ ਨਾ ਇਕੱਠੇ ਹੋਏ, ਨਾ ਆਪਣੀ ਪਾਰਟੀ ਨੂੰ ਤਗੜਾ ਕੀਤਾ, ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਆਪਾਂ ਕੀ ਦੇਵਾਂਗੇ? ਆ ਜਿਹੜੇ ਲੋਕ ਹੈ, ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ, ਠੱਗੀ ਮਾਰ ਲੈਂਦੇ ਐ, ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਐ। ਸੋ ਮੈਂ ਅੱਜ ਫਿਰ ਤੋਂ ਗਰਚਾ ਪਰਿਵਾਰ ਨੂੰ ਤੇ ਉਹਨਾਂ ਦੇ ਸਾਰੇ ਸਮੁੱਚੀ ਟੀਮ ਦਾ ਪਾਰਟੀ ਜੀ ਆਇਆਂ ਕਹਿੰਦਾ।
ਸਰ, ਮਲੂਕਾ ਜੀ ਨਿਊਜ਼ ਆਈ ਕਿ ਪਰਮਪਾਲ Kaur ਆਈਏਐਸ ਸੀਗੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈਗਾ, ਕਹਿੰਦੇ Election ਲੜ ਸਕਦੇ ਨੇ।
ਆਹ ਸਾਰੇ ਅਖਬਾਰਾਂ ਦੀ ਨਾ ਤੁਸੀਂ ਕਹਾਣੀਆਂ ਇੰਨੀਆਂ ਬਣਾ ਲੈਂਦੇ ਹੋ, ਰੋਜ਼ ਬਣਾ ਲੈਂਦੇ ਹੋ। ਹਾਂਜੀ, ਮੁੱਲਾਪੁਰੀ ਸਾਹਿਬ, ਮੈਨੂੰ ਲੱਗਦਾ ਮੁੱਲਾਪੁਰੀ ਸਾਹਿਬ ਐਡਰੈਸ ਕਰਨਗੇ ਸਾਰਿਆਂ ਨੂੰ ਕਿ ਅੱਜ ਦੀ ਤਾਜ਼ਾ ਖਬਰ ਕਿਹੜੀ ਹੈ। ਹੈਂ
ਜਿਹੜਾ ਦਲ ਬਦਲ ਰਹੇ ਨੇ, ਜਿਵੇਂ ਬੀਜੇਪੀ ਚ ਜਾ ਰਹੇ ਨੇ ਲੋਕ, ਲੀਡਰ ਵੱਡੇ ਵੱਡੇ, ਉਹਨਾਂ ਨੂੰ ਟਿਕਟਾਂ ਮਿਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਹੈਂ ਮੈਂ ਤਾਂ ਬੀਜੇਪੀ ਦੇ ਹੈਰਾਨ ਆ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ Punjab ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਪੁੱਛ, ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਪੁੱਛ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਸਰ, Shiromani Akali Dal ਕਦ ਤੱਕ ਆਪਣੀਆਂ ਜਿਹੜੀਆਂ ਅਹ, ਸੀਟਾਂ ਡਿਕਲੇਅਰ ਕਰ ਦੂਗਾ?
ਬਹੁਤ ਜਲਦੀ, ਬਹੁਤ ਜਲਦੀ।
Sukhbir ਸਿੰਘ ਯੂਥ ਨੂੰ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ, ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰ ਦਿੱਤੀਆਂ, ਉਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝਾੜੂ ਵਾਲੀ ਪਾਰਟੀ, ਆ ਸਾਰਾ ਹੀ ਇਸ਼ਾਰੇ ਤੇ। ਹੁਣ ਉਹ ਡਰਦਾ ਹੈ, ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਵਾਂਗੂ ਮੈਨੂੰ ਨਾ ਅੰਦਰ ਕੀਤਾ ਜਾਏ। ਹੁਣ ਕੀ ਕੀਤਾ? ਜੋ ਉੱਤੋਂ ਹੁਕਮ ਆ ਰਿਹਾ ਉਹੀ ਮੰਨ ਰਿਹਾ ਹੈ। ਪ੍ਰਾਈਵੇਟਾਈਜ਼ ਕਰਨਾ, ਹਾਂਜੀ ਕਰ ਦਿੰਦਾ ਹੈ। ਬਾਰਡਰ ਤੇ ਰੋਕ ਲੋ, ਰੋਕ ਲੈਣਾ ਹੈ। ਇੱਥੇ ਜੋ ਇੱਥੇ ਜੋ ਕੁਛ ਕਰਾਉਣਾ ਕਰਾਈ ਜਾਂਦੇ ਆ। Bhagwant Mann ਤਾਂ ਡਰਿਆ ਬੈਠਾ, ਉਹਦਾ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ। ਹੁਣ ਆ ਵੀ ਆਹ ਤਾਂ ਹੁਣ ਹੁਣ ਆਹ ਤਾਂ ਹੁਣ ਕਠਪੁਤਲੀ ਬਣ ਕੇ ਰਹਿ ਗਿਆ, ਬੀ ਟੀਮ ਬਣ ਗਈ।
ਸਰ, Punjab ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦਿੱਲੀ ਵਿੱਚ ਦਿੱਲੀ ਵਿੱਚ ਕਾਂਗਰਸ ਦਾ ਫੋਰ ਸਟੈਂਡਰਡ ਆ, ਇੱਥੇ ਡਬਲ ਸਟੈਂਡਰਡ ਆ। ਅੱਜ ਗਵਰਨਰ ਨੂੰ ਮੰਗ ਪੱਤਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ, ਉਹ ਕਹਿੰਦੇ ਉੱਥੇ ਧਰਨਾ ਲਾ ਰਹੇ ਨੇ, ਉੱਥੇ ਉਹਦੀ ਫਾਇਦਾ।
ਮੈਂ ਉਹੀ ਕਹਿ ਰਿਹਾ, ਦੋ ਚੋਰ ਇਕੱਠੇ ਹੋਏ ਹੈ। ਸ਼ਰਾਬ ਘੁਟਾਲਾ ਜੋ Punjab 'ਚ ਹੈ, ਉਹ ਦਿੱਲੀ ਵਾਲੇ ਤੋਂ ਵੱਡਾ ਘੁਟਾਲਾ ਹੈ ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ, ਉਹੀ ਆਰਕੀਟੈਕਟ ਇਹਦਾ Punjab ਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਗਵਰਨਰ ਦੇ ਕੋਲ ਗਏ ਕਿਸ ਵਾਸਤੇ ਹੋ? ਉੱਥੇ ਜਾ ਕੇ ਕੇਜਰੀਵਾਲ ਨੂੰ ਕਰ ਤੂੰ ਬਚਾਉਣ ਦੀ ਗੱਲ ਕਰਦੇ ਹੋ। ਜੇ ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਘੁਟਾਲਾ ਹੈ, ਉਹ ਸੇਮ, ਉਹ ਤੋਂ ਵੱਡਾ ਘੁਟਾਲਾ ਇੱਥੇ ਹੈ। ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ, ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ। ਉਹੀ ਪਾਲਿਸੀ ਉੱਥੇ ਹੈ, ਵਰਡ ਟੂ ਵਰਡ ਉਹੀ ਪਾਲਿਸੀ ਇੱਥੇ ਹੈ। ਆ ਡਰਾਮੇ ਹੈ, ਸਾਰੇ ਇਕੱਠੇ ਹੈ। ਇਸ ਕਰਕੇ ਮੈਂ ਕਹਿੰਦਾ Punjab ਨੂੰ ਬਚਾ ਲਈਏ, ਆਪਣੀ ਖੇਤਰੀ ਪਾਰਟੀ ਤਗੜਾ ਕਰ ਲਈਏ। Thank you.
ED ਬਾਰੇ ਕੀ ਕਹਿਣਾ ਚਾਹੁੰਦੇ ਹੋ? ਈਡੀ ਦੇ ਨਾਮ ਤੇ ਹਰ ਬੰਦੇ ਨੂੰ ਡਰਾਇਆ ਜਾ ਰਿਹਾ।
ਮੈਂ ਤਾਂ ਹੁਣ
ਹਰ ਇੰਡਸਟਰੀ 'ਚ ਡਰਦਾ ਉਹ ਤੋਂ ਈਡੀ, ਈਡੀ।
ਹਲੇ ਤਾਂ ਤੁਹਾਡੀ ਵਾਰੀ ਹੈ, ਤੁਹਾਡੀ ਆਉਣ ਵਾਲੀ ਹੈ। ਜੇ ਖਬਰ ਗਲਤ ਲਈ, ਈਡੀ ਆ ਗਈ ਤੁਹਾਡੇ ਕੋਲ।
ਜਿਹੜਾ ਉੱਨੀ ਸੌ ਚੁਰਾਸੀ ਨੂੰ ਲੈ ਕੇ ਜਿਹੜਾ
ਫਰਕ ਕਿੰਨਾ? ਜਦੋਂ ਕਾਂਗਰਸ ਸੀ ਉਦੋਂ ਗਾਂਧੀ, ਗਾਂਧੀ, ਗਾਂਧੀ ਪਰਿਵਾਰ ਸਭ ਤੋਂ ਚੰਗਾ। ਹੁਣ ਬੀਜੇਪੀ ਜਾ ਕੇ ਕਹਿੰਦੇ ਚੁਰਾਸੀ ਦੂਜੇ ਕੀਤੀ ਹੈ।
ਕੈਮਰਾ ਕਿੱਦਾਂ ਚੱਲ ਰਿਹਾ?
ਆਹ ਹਾਲਾਤ ਹੈ ਇਹਨਾਂ ਦੇ। ਐ ਜਿਹੇ ਲੋਕ ਜਿਹੜੇ ਦੋਗਲੇ ਲੋਕ ਹੈ, ਆਮ ਆਦਮੀ ਪਾਰਟੀ ਤੇ ਹੁਣ ਕਾਂਗਰਸ ਇੱਕ ਹੋ ਗਈ ਹੈ। ਆਪਾਂ ਪਛਾਣੀਏ ਆ ਸਾਰੇ ਇੱਕ ਹੈ।
Sukhbir ਜੀ, Sukhbir Sukhbir ਜੀ, ਇੱਕ ਸਵਾਲ।
ਹਲੇ ਮੈਨੂੰ ਪੂਰਾ ਯਕੀਨ ਹੈ ਹਲੇ ਸੀਟਾਂ ਦੇ ਵੀ ਇਕੱਠੇ ਲੜਨਗੇ।
Sukhbir ਜੀ, ਇੱਕ ਇੱਕ ਸਵਾਲ।
ਮੈਂ ਤੁਹਾਨੂੰ ਅੱਜ ਦੱਸ ਰਿਹਾ,
ਇੰਡੀਅਨ ਗੱਠਜੋੜ ਜਦੋਂ ਹੋਇਆ ਸੀ, ਉਦੋਂ Bhagwant Mann ਅ, ਉੱਥੇ ਕਾਂਗਰਸ ਦੀ ਤਾਰੀਫ ਕਰਦਾ, ਪਰ ਇੱਥੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਬਾਰੇ ਉਹ ਕੁਝ ਹੋਰ ਬੋਲਦਾ।
ਮੈਂ ਉਹੀ ਕਹਿ ਰਿਹਾ ਨਾ ਕਿ ਇਹਨਾਂ ਦਾ ਡਬਲ ਸਟੈਂਡਰਡ ਹੈ। ਮੈਂ ਤਾਂ ਮੈਨੂੰ ਹੁਣ ਵੀ ਕਲੀਅਰ ਹੈ ਕਿ ਹਲੇ ਰਲੇ ਆ, ਸੀਟਾਂ ਵੀ ਇਕੱਠੇ ਲੜਨਗੇ ਇੱਥੇ। ਜਿਹੜੀਆਂ ਸੀਟਾਂ ਨਹੀਂ ਡਿਕਲੇਅਰ ਕੀਤੀਆਂ, ਇਕੱਠੇ ਲੜਨਗੇ।
Sukhbir ਜੀ, Sukhbir ਜੀ, Shiromani
Bhagwant Mann ਪਹਿਲੀ ਗੱਲ ਤਾਂ ਐਡਾ ਵੱਡਾ ਝੂਠਾ ਬੰਦਾ, ਐਡਾ ਵੱਡਾ ਝੂਠਾ ਬੰਦਾ ਨਹੀਂ ਦੇਖਿਆ।
ਇਹ ਦੋ ਬੜੇ
ਇੱਥੇ ਕਤਲੇਆਮ, ਚੁਰਾਸੀ ਦੇ ਕਤਲੇਆਮ ਵਾਸਤੇ ਹੋਰ ਕਹਿੰਦਾ, ਉੱਥੇ ਅੱਗੇ ਕਾਂਗਰਸ ਨੂੰ ਜੱਫੀਆਂ ਪਾਉਂਦਾ ਹੈ।
Sukhbir ਜੀ, ਸ਼ਰਾਬ ਘੁਟਾ
ਇਹ ਤੋਂ ਘਟੀਏ ਬੰਦੇ ਕੋਈ ਹੋ ਨਹੀਂ ਸਕਦੇ।
ਸ਼ਰਾਬ ਸ਼ਰਾਬ।
ਕੇਜਰੀਵਾਲ ਦੀ ਕਹਿੰਦੇ ਮੀਟਿੰਗ ਕੀਤੀ ਹੈ ਤੇ Bhagwant Mann.
ਬਸ, thank you, thank you.
ਹਾਂਜੀ।
ਬਹੁਤ।